ਜਦੋਂ ਤੁਸੀਂ ਪਠਾਨਕੋਟ ਤੋਂ ਬਠਿੰਡੇ ਨੂੰ ਜਾਂਦੇ ਹੋ ਤਾਂ ਹਾਈਵੇ, ਨੈਸ਼ਨਲ ਹਾਈਵੇ ਬਹੁਤ ਹੀ ਪਿਆਰਾ ਹਾਈਵੇ ਆ ਔਰ ਹਰ ਦੁੱਖ ਕੱਟਿਆ ਜਾਂਦਾ। ਜਦੋਂ ਤੁਸੀਂ ਲੰਬਾ ਸਫ਼ਰ ਕਰਦੇ ਹੋ, ਥਕੇਵਾਂ ਮਹਿਸੂਸ ਨਹੀਂ ਹੁੰਦਾ। ਲੇਕਿਨ ਦੱਸ ਦਈਏ ਕਿ ਜਦੋਂ ਤੁਸੀਂ ਮਖੂ ਸ਼ਹਿਰ ਦੇ ਵਿੱਚ ਪਹੁੰਚਦੇ ਹੋ, ਮਖੂ ਸ਼ਹਿਰ ਦਾ ਬਾਈਪਾਸ ਬਣਿਆ ਜਾਂ ਨਹੀਂ ਬਣਿਆ, ਲੇਕਿਨ ਇੱਥੋਂ ਬਾਰੇ ਜਾਣਕਾਰੀ ਦੱਸ ਦਈਏ ਕਿ ਜ਼ਿਆਦਾਤਰ ਆਵਾਜਾਈ ਇੱਥੋਂ ਦੀ ਜਾਂਦੀ ਆ ਔਰ ਇੱਥੇ ਜੋ ਫਾਟਕ ਬਣਿਆ ਹੋਇਆ ਔਰ ਇੰਨਾ ਕੁ ਟੋਟਾ ਜੋ ਆ ਟੁੱਟਾ ਹੋਇਆ, ਅੱਧਾ ਕਿਲੋਮੀਟਰ ਜਾਂ ਕਿਲੋਮੀਟਰ ਦਾ ਟੋਟਾ ਹੈ, ਪੂਰਾ ਟੁੱਟਾ ਹੋਇਆ ਔਰ ਫਾਟਕ ਬਣਿਆ। ਫਾਟਕ ਜਦੋਂ ਬੰਦ ਮਿਲਦਾ ਜਾਂ ਫਾਟਕ ਤੋਂ ਬਿਨਾਂ ਵੀ ਅਕਸਰ ਹੀ ਇੰਨਾ ਰਸ਼ ਰਹਿੰਦਾ ਹੈ। ਔਰ ਮਖੂ ਸ਼ਹਿਰ ਵਿੱਚ ਆ ਕੇ ਹਰ ਬੰਦੇ ਦਾ ਅੱਧਾ ਘੰਟਾ, ਪੌਣਾ ਘੰਟਾ ਖਰਾਬ ਹੋ ਜਾਂਦਾ, ਨਹੀਂ ਤਾਂ 50 ਕਿਲੋਮੀਟਰ 1 ਘੰਟੇ 'ਚ ਹਰ ਕੋਈ ਬੰਦਾ ਕੱਢ ਜਾਂਦਾ। ਤਾਂ 50 ਕਿਲੋਮੀਟਰ ਦਾ ਪੈਂਡਾ ਸਿਰਫ ਮਖੂ ਸ਼ਹਿਰ ਦੇ ਇਸ ਫਾਟਕ ਕੋਲ ਆ ਕੇ, ਇਸ ਜਾਮ ਦੇ ਵਿੱਚ ਆ ਕੇ ਹਰ ਬੰਦੇ ਨੂੰ ਪਰੇਸ਼ਾਨੀ ਜਿਹੜੀ ਆ ਉਹ ਝੱਲਣੀ ਪੈਂਦੀ ਆ। ਹੁਣ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇਹ ਮਖੂ ਸ਼ਹਿਰ ਦੀਆਂ ਤਸਵੀਰਾਂ ਨੇ। ਮਖੂ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਪਠਾਨਕੋਟ ਤੋਂ ਸਿੱਧਾ ਬਠਿੰਡਾ ਜਾਂਦੇ ਹੋ ਤਾਂ ਲਗਾਤਾਰ ਨੈਸ਼ਨਲ ਹਾਈਵੇ ਦਾ ਇੱਕੋ ਹੀ ਰੋਡ ਆ, ਸਿਰਫ ਟੋਲ ਪਲਾਜ਼ੇ ਤੋਂ ਬਿਨਾਂ ਕਿਤੇ ਵੀ ਤੁਹਾਡਾ ਸਮਾਂ ਖਰਾਬ ਨਹੀਂ ਹੁੰਦਾ। ਹੁਣ ਦੱਸ ਦਈਏ ਕਿ ਉਸ ਦੇ ਵਿੱਚ ਟੋਲ ਪਲਾਜ਼ੇ ਤੋਂ ਵੀ ਅੱਗੇ ਹੱਦ ਹੋ ਜਾਂਦੀ ਹੈ। ਜਦੋਂ ਮਖੂ ਸ਼ਹਿਰ ਵਿੱਚ ਪਹੁੰਚਦੇ ਹੋ ਤਾਂ ਮਖੂ ਸ਼ਹਿਰ ਵਿੱਚ ਪਹੁੰਚ ਕੇ ਤੁਹਾਨੂੰ ਬ੍ਰੇਕ ਲਗਾਉਣੀ ਪੈਂਦੀ ਹੈ ਔਰ 1 ਘੰਟੇ ਦਾ ਸਮਾਂ ਤਾਂ ਨਿਸ਼ਚਿਤ ਹੈ ਕਿ ਤੁਸੀਂ ਇਸ ਟ੍ਰੈਫਿਕ ਵਿੱਚ ਅਟਕਦੇ ਹੋ। ਔਰ ਮਖੂ ਸ਼ਹਿਰ ਦਾ ਰੋਡ ਵੀ ਅੱਧਾ ਕਿਲੋਮੀਟਰ ਦਾ ਟੋਟਾ ਟੁੱਟਾ ਹੋਇਆ ਔਰ ਇੱਕ ਤਾਂ ਫਾਟਕ ਪੈ ਗਿਆ, ਰੋਡ ਟੁੱਟਾ ਹੋਇਆ, ਤਾਂ ਦੂਸਰਾ ਟ੍ਰੈਫਿਕ ਵੱਧ ਜਾਂਦੀ ਆ। ਕੀ ਕਾਰਨ ਹੈ ਕਿ ਇੱਥੇ ਫਲਾਈਓਵਰ ਨਹੀਂ ਬਣਾਇਆ ਗਿਆ? ਕੀ ਕਾਰਨ ਹੈ ਕਿ ਇਸ ਫਲਾਈਓਵਰ ਤੋਂ ਬਿਨਾਂ ਸਾਰਾ ਨੈਸ਼ਨਲ ਹਾਈਵੇ ਜਿਹੜਾ ਹੈ, ਇੱਥੋਂ ਦੀ ਹੀ ਲੋਕ ਨਿਕਲਦੇ ਆ, ਤਾਂ ਇੱਥੇ ਆ ਕੇ ਤੰਗੀ ਆਉਂਦੀ ਆ? ਔਰ ਇੱਕ ਕਾਰਨ ਹੋਰ ਦੱਸ ਦੇਣਾ ਕਿ ਬਾਹਰ ਜਿਸ ਦੇ ਕੋਲ ਵੀ ਜਾਣਕਾਰੀ ਹੋਏ ਕਿ ਇਸ ਦਾ ਹਾਈਵੇ ਹੈਗਾ ਜੋ ਬਾਈਪਾਸ ਹੈ ਜਾਂ ਨਹੀਂ, ਬਾਈਪਾਸ ਬਾਰੇ ਸਾਡੇ ਕੋਲ ਕੋਈ ਜਾਣਕਾਰੀ ਨਹੀਂ ਸੀ, ਲੇਕਿਨ ਅਸੀਂ ਵੀ ਜਾ ਕੇ ਇਸ ਚੌਂਕ ਦੇ ਵਿੱਚ, ਇਸ ਰਸਤੇ ਦੇ ਵਿੱਚ ਅਟਕ ਗਏ, ਕਿਉਂਕਿ ਇਹ ਜੋ ਰਸਤਾ ਵਾ ਉਹ ਅਕਸਰ ਹੀ ਤੁਸੀਂ ਵੇਖਿਆ ਕਿ ਮਖੂ ਸ਼ਹਿਰ ਵਿੱਚ ਆ ਕੇ ਤੁਹਾਨੂੰ ਪਰੇਸ਼ਾਨੀਆਂ ਆਉਂਦੀਆਂ। ਜੇ ਇੱਥੇ ਬਾਈਪਾਸ ਨਹੀਂ ਆ ਤਾਂ ਬਾਈਪਾਸ ਬਣਨਾ ਚਾਹੀਦਾ, ਤਾਂ ਜੇ ਬਾਈਪਾਸ ਵੀ ਨਹੀਂ ਹੈ ਤਾਂ ਦੂਸਰੀ ਆਪਸ਼ਨ ਇਹ ਆ ਕਿ ਇਸ ਜੋ ਫਾਟਕ ਹੈ ਇਸ ਦੇ ਉੱਤੇ ਫਲਾਈਓਵਰ ਬਣਨਾ ਚਾਹੀਦਾ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।